ਹੁਣ ਇਹ ਟ੍ਰੇਨ ਨੂੰ ਚਲਾਉਣ ਦੇ ਲਈ ਜਿਹੜੀ ਆ ਡੀਜ਼ਲ ਇੰਜਨ ਜਿਹੜਾ ਆ ਇੱਥੇ ਪਹੁੰਚ ਰਿਹਾ, ਇਹਨੂੰ ਟੋਚਨ ਲਾਇਆ ਜਾਏਗਾ ਔਰ ਜਿਹੜੀ ਟ੍ਰੇਨ ਫਿਰ ਅੱਗੇ ਰਵਾਨਾ ਹੈਗੀ। ਸੋ Vande Bharat ਦੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ। Vande Bharat ਜਿਹੜੀ ਟ੍ਰੇਨ ਹੈ ਉਹਨੂੰ ਹੁਣ ਡੀਜ਼ਲ ਇੰਜਣ ਦੇ ਨਾਲ ਟੋਚਨ ਲਾ ਕੇ ਦਿੱਲੀ ਲਈ ਰਵਾਨਾ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਜਿਹੜਾ ਟੋਚਨ ਤੇ ਲਗਾਇਆ ਜਾਵੇਗਾ। ਸੋ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਕਿ ਕਿਵੇਂ ਜਿਹੜਾ ਟੋਚਨ ਜਿਹੜਾ ਲੱਗੇਗਾ ਔਰ ਇਹ ਟ੍ਰੇਨ ਜਿਹੜੀ ਆ ਫਿਰ ਇੱਥੋਂ ਰਵਾਨਾ ਹੋਵੇਗੀ। ਸੋ ਤਸਵੀਰਾਂ ਵੀ ਦੇਖਦੇ ਸਾਰੇ। ਸੋ ਟੋਚਨ ਲੱਗ ਰਿਹਾ ਜੀ, ਟੋਚਨ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ, ਟੋਚਨ ਲੱਗ ਰਿਹਾ ਆ ਔਰ ਟੋਚਨ ਦੀ ਜਿਹੜਾ ਪ੍ਰੋਸੈਸ ਆ ਉਹ ਕਰਨ ਤੋਂ ਬਾਅਦ 10-10 15 ਮਿੰਟ ਲੱਗਣ ਤੋਂ ਬਾਅਦ ਜਿਹੜੀ ਟ੍ਰੇਨ ਰਵਾਨਾ ਹੋਵੇਗੀ। ਲਗਭਗ 1 ਘੰਟਾ ਹੋ ਗਿਆ ਇੱਥੇ ਖੜ੍ਹੇ ਨੇ, ਕਿਉਂਕਿ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਵੀ 3-4 ਘੰਟੇ ਲੱਗਣੇ, ਪਰੰਤੂ ਇੱਥੋਂ ਜਿਹੜਾ ਆ ਅੱਗੇ ਸੋਨੀਪਤ ਤੋਂ ਜਿਹੜਾ ਇੰਜਣ ਹੈ, ਇਹ ਡੀਜ਼ਲ ਇੰਜਨ, ਉਹ ਇੱਥੋਂ ਮੰਗਵਾਇਆ ਗਿਆ। ਔਰ ਇਹ ਉਹ ਟ੍ਰੇਨ Vande Bharat ਦੀ ਗੱਲ ਕਰਦੇ ਹਾਂ ਜਿਹਦਾ ਸਫ਼ਰ ਲੋਕ ਬੜੇ ਚਾਵਾਂ ਨਾਲ ਕਰਦੇ ਕਿ ਇਹ ਫਾਸਟ ਟ੍ਰੇਨ ਹੈ, ਪਰ ਇਹ ਕੁਦਰਤੀ ਗੱਲ ਹੋਈ ਹੈ ਇਹਦੇ ਵਿੱਚ, ਵੈਸੇ ਆਪਾਂ ਕਹਿ ਨਹੀਂ ਸਕਦੇ ਕਿ ਕਿਸੇ ਦਾ ਕੋਈ ਕਸੂਰ ਹੈ, ਬੜੀ ਤੇਜ਼ ਆ ਰਹੀ ਸੀ। ਪਰੰਤੂ ਪਾਣੀਪਤ ਤੋਂ 10 ਕਿਲੋਮੀਟਰ ਅੱਗੇ ਜਾ ਕੇ ਇੱਕ ਵਾਇਰ ਜਿਹੜੀ ਇਲੈਕਟ੍ਰੀਸਿਟੀ ਵਾਇਰ ਜਿਹੜੀ ਵੱਡੀ ਪਾਵਰ ਜਿਹੜੀ ਡਿੱਗੀ ਆ। ਮੈਂ ਵੀ ਦੱਸਿਆ ਕਿ ਭਾਗਿਆਸ਼ਾਲੀ ਰਹੇ, ਗੁੱਡ ਲੱਕ ਸੀ ਕਿ ਕੋਈ ਵੱਡੀ ਵਾਰਦਾਤ ਨਹੀਂ ਹੋਈ, ਕਿ ਵੱਡਾ ਕੋਈ ਐਕਸੀਡੈਂਟ ਨਹੀਂ ਹੋਇਆ, ਕਿ ਜੇ ਅਗਰ ਕੋਈ ਇੱਦਾਂ ਦੀ ਵਾਇਰ ਟੁੱਟ ਕੇ ਡਿੱਗ ਜਾਂਦੀ ਤਾਂ ਟ੍ਰੇਨ ਦੇ ਵਿੱਚ ਜਿਹੜਾ ਸਰਕਟ ਆ ਸਕਦਾ ਸੀ, ਜਿਹਦੇ ਨਾਲ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਕੋਈ ਮੁਸ਼ਕਲ ਹੋ ਸਕਦਾ, ਇੰਜਣ ਦੇ ਵਿੱਚ ਕੋਈ ਨੁਕਸਾਨ ਹੋ ਸਕਦਾ। ਸੋ ਵਾਇਰ ਜਿਹੜੀ ਜੋੜ ਦਿੱਤੀ ਹੈ, ਟੋਚਨ ਲੱਗ ਗਿਆ। ਸੋ ਟ੍ਰੇਨ ਜਿਹੜੀ ਆ ਹੁਣ ਰਵਾਨਾ ਹੋਵੇਗੀ ਔਰ ਬਿਲਕੁਲ ਜਿਹੜੀ ਤਿਆਰੀ ਆ ਉਹ ਥੋੜ੍ਹੇ। ਸੋ Vande Bharat ਨੂੰ ਹੁਣ ਜਿਹੜਾ ਆ ਡੀਜ਼ਲ ਇੰਜਣ ਦੇ ਵਿੱਚ ਜਿਹੜੀ ਆ ਉਹਨੂੰ ਲਗਾ ਦਿੱਤਾ ਗਿਆ ਆ। ਹੁਣ ਜਿਹੜਾ ਡੀਜ਼ਲ ਇੰਜਣ ਨੂੰ ਖਿੱਚ ਕੇ ਦਿੱਲੀ ਲੈ ਕੇ ਜਾਵੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ Vande Bharat, ਭਾਰਤ ਦੀ ਜਿਹੜੀ ਸਭ ਤੋਂ ਫਾਸਟੈਸਟ ਟ੍ਰੇਨ ਹੈ, ਜਿਹਦੇ ਤੇ ਮੋਦੀ ਸਾਹਿਬ ਜਿਹੜੇ ਆ ਵੱਖ-ਵੱਖ ਰੂਟਾਂ ਲਈ ਤੇ ਇਹਨੂੰ ਟ੍ਰੇਨ ਨੂੰ ਰਵਾਨਾ ਕਰਦੇ ਆ। ਤੇ ਅੱਜ ਅਸੀਂ ਜਦੋਂ ਲੁਧਿਆਣਾ ਤੋਂ ਦਿੱਲੀ ਜਾ ਰਹੇ ਸੀ ਤਾਂ ਪਾਣੀਪਤ ਤੋਂ 10 ਕੁ ਕਿਲੋਮੀਟਰ ਦੂਰ ਜਿਹੜਾ ਆ ਇਹ ਟ੍ਰੇਨ ਇੱਕਦਮ ਜਿਹੜੀ ਵੱਡੀ ਵਾਇਰ ਜਿਹੜੀ ਆ ਮੇਨ ਪਾਵਰ ਵਾਇਰ ਸੀ ਉਹ ਟੁੱਟ ਕੇ ਜਿਹੜੀ ਇਹਦੇ ਇੰਜਨ ਤੇ ਡਿੱਗ ਗਈ ਆ। ਇੰਜਨ ਦਾ ਸ਼ੀਸ਼ਾ ਵੀ ਟੁੱਟ ਗਿਆ ਆ ਔਰ ਕਾਫੀ ਜਿਹੜਾ ਨੁਕਸਾਨ ਹੋ ਗਿਆ ਔਰ ਟ੍ਰੇਨ ਜਿਹੜੀ ਆ ਇੱਥੇ ਰੁਕ ਗਈ ਆ, ਕਿਉਂਕਿ ਇਹਦੀ ਪਾਵਰ ਸਪਲਾਈ ਜਿਹੜੀ ਹੈ ਟੋਟਲ ਜਿਹੜੀ ਬੰਦ ਹੋ ਗਈ ਆ। ਹੁਣ ਜਿਹੜੀ ਐਕਸਟੈਂਸ਼ਨ ਟ੍ਰੇਨ ਜਿਹੜੀ ਆ ਉਹ ਮੰਗਾਈ ਆ, ਜਿਹਦੇ ਨਾਲ ਇਹਨੂੰ ਇੱਥੇ ਜਿਹੜਾ ਆ ਐਕਸਟੈਂਸ਼ਨ ਕੀਤਾ ਜਾ, ਟੋਚਨ ਲਾਇਆ ਜਾਏਗਾ। ਟੋਚਨ ਦੇ ਨਾਲ ਜਿਹੜੀ ਇਹ ਟ੍ਰੇਨ ਜਿਹੜੀ ਆ ਅੱਗੇ ਆਪਣੇ ਜਿਹੜੇ ਆ ਸਫ਼ਰ ਦਿੱਲੀ ਦਾ ਜਿਹੜਾ ਤੈਅ ਕਰੇਗੀ ਔਰ ਦਿੱਲੀ ਜਿਹੜੀ ਆਪਣੇ ਮੰਜ਼ਿਲ 'ਤੇ ਪਹੁੰਚੇਗੀ। ਸੋ ਬੜੀ ਜਿਹੜੀ ਪਾਵਰ ਦੀ ਲਾਈਨਾਂ ਆ, ਪਹਿਲਾਂ ਸਪਲਾਈ ਜਿਹੜੀ ਇਲੈਕਟ੍ਰੀਸਿਟੀ ਆਮ ਪਬਲਿਕ ਇਲੈਕਟ੍ਰੀਸਿਟੀ ਜਿਹੜੀ ਮੈਂ ਸਾਡੇ ਵੱਡੀਆਂ ਤਾਰਾਂ ਜਿਹੜੀਆਂ ਇਹ ਤੋਂ ਕ੍ਰਾਸ ਕਰਦੀਆਂ ਨੇ ਉਹ ਟੁੱਟ ਕੇ ਇਹਦੇ ਉੱਤੇ ਡਿੱਗੀ ਸੀ। ਸੋ ਇਹ ਟ੍ਰੇਨ ਜਿਹਦੇ ਉੱਤੇ ਲੋਕ ਬੜਾ ਵਿਸ਼ਵਾਸ ਕਰਦੇ ਕਿ ਫਾਸਟ ਟ੍ਰੇਨ ਹੈ, ਬੜੀ ਤੇਜ਼ ਜਾਂਦੀ ਆ, ਬੜੀ ਲੰਮਾ ਸਫ਼ਰ ਜਿਹੜਾ ਸ਼ਾਰਟ ਟਾਈਮ ਦੇ ਵਿੱਚ ਤੈਅ ਕਰਦੀ ਆ। ਸੋ ਬਹੁਤ ਸਾਰੀਆਂ ਟ੍ਰੇਨਾਂ ਜਿਹੜੀਆਂ ਹੁਣ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਰਿਲੀਜ਼ ਕੀਤੀਆਂ ਵੱਖ-ਵੱਖ ਸਟੇਟਾਂ ਦੇ ਲਈ। ਸੋ ਨਵਾਂ ਅੰਮ੍ਰਿਤਸਰ ਤੋਂ ਜਾਂ ਜੰਮੂ ਤਵੀ ਤੋਂ ਜਿਹੜੀਆਂ ਟ੍ਰੇਨਾਂ ਦਿੱਲੀ ਨੂੰ ਚੱਲਦੀਆਂ ਨੇ, ਇਹ ਵੀ ਟ੍ਰੇਨ ਜਿਹੜੀ Vande Bharat ਜਿਹੜੀ ਟ੍ਰੇਨ ਹੈ ਇਹ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਜਾ ਰਹੀ ਆ, ਪਰ ਪਾਣੀਪਤ ਤੋਂ ਅੱਗੇ ਜਾ ਕੇ ਖਰਾਬ ਹੋ ਗਈ ਆ, ਕਿਉਂਕਿ ਉਹਦਾ ਰੀਜ਼ਨ ਮੈਂ ਪਹਿਲਾਂ ਦੱਸ ਚੁੱਕਾ ਹਾਂ ਕਿ ਇਲੈਕਟ੍ਰੀਸਿਟੀ ਦੀ ਜਿਹੜੀ ਵਾਇਰ ਆ, ਮੇਨ ਪਾਵਰ ਵਾਇਰ ਆ, ਉਹ ਟੁੱਟ ਕੇ ਜਿਹੜੀ ਆ ਤੇ ਡਿੱਗੀ ਆ ਔਰ ਸ਼ੀਸ਼ਾ ਜਿਹੜਾ ਉਹਦਾ ਟੁੱਟ ਚੁੱਕਾ ਆ। ਸਾਰੇ ਮੁਸਾਫਰ ਜਿਹੜੇ ਬੜੇ ਇਸ ਵੇਲੇ ਬਾਹਰ ਖੜ੍ਹੇ ਆ, ਬਾਰਿਸ਼ ਵੀ ਹੋ ਰਹੀ ਆ, ਲੋਕਾਂ ਨੇ ਪਹੁੰਚਣਾ ਵੀ ਆ, ਕਿਸੇ ਦੇ ਕਿਤੇ ਦੀ ਟ੍ਰੇਨ ਹੈ, ਕਿਸੇ ਦੇ ਕਿਤੇ ਪਹੁੰਚਣਾ ਆ, ਪਰ ਡਿਲੇ ਹੋ ਗਿਆ, ਘੱਟੋ ਘੱਟ ਘੰਟਾ ਹੋ ਚੁੱਕਾ ਹੈ, ਹਾਲੇ ਹੋਰ ਅੱਧਾ ਘੰਟਾ ਹੋਰ ਹੈ। ਪਰ ਦੇਖੋ ਇਹ ਵੀ ਦੱਸ ਦਿਓ ਕਿ Vande Bharat ਜਿਹੜੀ ਫਾਸਟੈਸਟ ਟ੍ਰੇਨ, ਮੈਂ ਪਹਿਲਾਂ ਦੱਸ, ਸਭ ਤੋਂ ਤੇਜ਼ ਟ੍ਰੇਨ ਜਿਹੜੀ ਆ ਇੱਥੇ ਜਿਹੜੀ ਆ ਚੱਲਦੀ ਆ ਭਾਰਤ ਦੇ ਵਿੱਚ, ਉਹਨੂੰ ਹੁਣ ਖਿੱਚਣ ਦੇ ਲਈ ਜਿਹੜਾ ਡੀਜ਼ਲ ਇੰਜਣ ਜਿਹੜਾ ਮੰਗਾ ਲਿਆ ਗਿਆ ਹੈ। ਹੁਣ ਟੋਚਨ ਲੱਗੇਗਾ, ਟੋਚਨ ਲੱਗਣ ਤੋਂ ਬਾਅਦ ਜਿਹੜਾ 15-20 ਮਿੰਟ ਦਾ ਜਾਂ ਅੱਧੇ ਘੰਟੇ ਦਾ ਪ੍ਰੋਸੈਸ ਹੈ, ਉਸ ਤੋਂ ਬਾਅਦ ਜਿਹੜੀ ਟ੍ਰੇਨ ਇੱਥੋਂ ਰਵਾਨਾ ਹੋਏਗੀ। ਲੋਕ ਜਿਹੜੇ ਆ ਜਿਨ੍ਹਾਂ ਨੇ ਵੱਖ-ਵੱਖ ਥਾਵਾਂ 'ਤੇ ਜਾਣਾ ਆ, ਉਹ ਸਾਰੇ ਜਿਹੜੇ ਇੱਥੇ ਖੜ੍ਹੇ ਨੇ ਔਰ ਲੇਟ ਵੀ ਆ ਕੁਛ, ਕਿਸੇ ਨੇ ਕਿਤੇ ਪਹੁੰਚਣਾ, ਕਿਸੇ ਦੀ ਕੋਈ ਟ੍ਰੇਨ ਮਿਸ ਹੈ, ਕਿਸੇ ਦੀ ਫਲਾਈਟ ਹੈ, ਕਿਤੇ ਕਿਸੇ ਨੇ ਆਪਣੇ ਮੰਜ਼ਿਲਾਂ 'ਤੇ ਪਹੁੰਚਣਾ ਆ, ਸੋ ਡਿਲੇ ਆ। ਪਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਟ੍ਰੇਨ ਨੂੰ ਚਲਾਉਣ ਦੇ ਲਈ ਜਿਹੜੀ ਆ ਡੀਜ਼ਲ ਇੰਜਨ ਜਿਹੜਾ ਆ ਇੱਥੇ ਪਹੁੰਚ ਰਿਹਾ, ਇਹਨੂੰ ਟੋਚਨ ਲਾਇਆ ਜਾਏਗਾ ਔਰ ਜਿਹੜੀ ਟ੍ਰੇਨ ਫਿਰ ਅੱਗੇ ਰਵਾਨਾ ਹੈਗੀ। ਸੋ Vande Bharat ਦੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ। Vande Bharat ਜਿਹੜੀ ਟ੍ਰੇਨ ਹੈ ਉਹਨੂੰ ਹੁਣ ਡੀਜ਼ਲ ਇੰਜਣ ਦੇ ਨਾਲ ਟੋਚਨ ਲਾ ਕੇ ਦਿੱਲੀ ਲਈ ਰਵਾਨਾ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਜਿਹੜਾ ਟੋਚਨ ਤੇ ਲਗਾਇਆ ਜਾਵੇਗਾ। ਸੋ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਕਿ ਕਿਵੇਂ ਜਿਹੜਾ ਟੋਚਨ ਜਿਹੜਾ ਲੱਗੇਗਾ ਔਰ ਇਹ ਟ੍ਰੇਨ ਜਿਹੜੀ ਆ ਫਿਰ ਇੱਥੋਂ ਰਵਾਨਾ ਹੋਵੇਗੀ। ਸੋ ਤਸਵੀਰਾਂ ਵੀ ਦੇਖਦੇ ਸਾਰੇ। ਸੋ ਟੋਚਨ ਲੱਗ ਰਿਹਾ ਜੀ, ਟੋਚਨ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ, ਟੋਚਨ ਲੱਗ ਰਿਹਾ ਆ ਔਰ ਟੋਚਨ ਦੀ ਜਿਹੜਾ ਪ੍ਰੋਸੈਸ ਆ ਉਹ ਕਰਨ ਤੋਂ ਬਾਅਦ 10-15 ਮਿੰਟ ਲੱਗਣ ਤੋਂ ਬਾਅਦ ਜਿਹੜੀ ਟ੍ਰੇਨ ਰਵਾਨਾ ਹੋਵੇਗੀ। ਲਗਭਗ 1 ਘੰਟਾ ਹੋ ਗਿਆ ਇੱਥੇ ਖੜ੍ਹੇ ਨੇ, ਕਿਉਂਕਿ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਵੀ 3-4 ਘੰਟੇ ਲੱਗਣੇ, ਪਰੰਤੂ ਇੱਥੋਂ ਜਿਹੜਾ ਆ ਅੱਗੇ ਸੋਨੀਪਤ ਤੋਂ ਜਿਹੜਾ ਇੰਜਣ ਹੈ, ਇਹ ਡੀਜ਼ਲ ਇੰਜਨ, ਉਹ ਇੱਥੋਂ ਮੰਗਵਾਇਆ ਗਿਆ। ਔਰ ਇਹ ਉਹ ਟ੍ਰੇਨ Vande Bharat ਦੀ ਗੱਲ ਕਰਦੇ ਹਾਂ ਜਿਹਦਾ ਸਫ਼ਰ ਲੋਕ ਬੜੇ ਚਾਵਾਂ ਨਾਲ ਕਰਦੇ ਕਿ ਇਹ ਫਾਸਟ ਟ੍ਰੇਨ ਹੈ, ਪਰ ਇਹ ਕੁਦਰਤੀ ਗੱਲ ਹੋਈ ਹੈ, ਇਹਦੇ ਵਿੱਚ ਵੈਸੇ ਆਪਾਂ ਕਹਿ ਨਹੀਂ ਸਕਦੇ ਕਿ ਕਿਸੇ ਦਾ ਕੋਈ ਕਸੂਰ ਹੈ, ਬੜੀ ਤੇਜ਼ ਆ ਰਹੀ ਸੀ, ਪਰੰਤੂ ਪਾਣੀਪਤ ਤੋਂ 10 ਕਿਲੋਮੀਟਰ ਅੱਗੇ ਜਾ ਕੇ ਇੱਕ ਵਾਇਰ ਜਿਹੜੀ ਇਲੈਕਟ੍ਰੀਸਿਟੀ ਵਾਇਰ ਜਿਹੜੀ ਵੱਡੀ ਪਾਵਰ ਜਿਹੜੀ ਡੀਆਰ, ਮੈਂ ਵੀ ਦੱਸਿਆ ਕਿ ਭਾਗਿਆਸ਼ਾਲੀ ਰਹੇ, ਗੁੱਡ ਲੱਕ ਸੀ ਕਿ ਕੋਈ ਵੱਡੀ ਵਾਰਦਾਤ ਨਹੀਂ ਹੋਈ, ਕਿ ਵੱਡਾ ਕੋਈ ਐਕਸੀਡੈਂਟ ਨਹੀਂ ਹੋਇਆ, ਕਿ ਜੇ ਅਗਰ ਕੋਈ ਇੱਦਾਂ ਦੀ ਵਾਇਰ ਟੁੱਟ ਕੇ ਡਿੱਗ ਜਾਂਦੀ ਤਾਂ ਟ੍ਰੇਨ ਦੇ ਵਿੱਚ ਜਿਹੜਾ ਸਰਕਟ ਆ ਸਕਦਾ ਸੀ, ਜਿਹਦੇ ਨਾਲ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਕੋਈ ਮੁਸ਼ਕਲ ਹੋ ਸਕਦਾ, ਇੰਜਣ ਦੇ ਵਿੱਚ ਕੋਈ ਨੁਕਸਾਨ ਹੋ ਸਕਦਾ। ਸੋ ਵਾਇਰ ਜਿਹੜੀ ਜੋੜ ਦਿੱਤੀ ਹੈ, ਟੋਚਨ ਲੱਗ ਗਿਆ। ਸੋ ਟ੍ਰੇਨ ਜਿਹੜੀ ਆ ਹੁਣ ਰਵਾਨਾ ਹੋਵੇਗੀ ਔਰ ਬਿਲਕੁਲ ਜਿਹੜੀ ਤਿਆਰੀ ਆ ਉਹ ਥੋੜ੍ਹੇ। ਸੋ Vande Bharat ਨੂੰ ਹੁਣ ਜਿਹੜਾ ਆ ਡੀਜ਼ਲ ਇੰਜਣ ਦੇ ਵਿੱਚ ਜਿਹੜੀ ਆ ਉਹਨੂੰ ਲਗਾ ਦਿੱਤਾ ਗਿਆ ਆ, ਹੁਣ ਜਿਹੜਾ ਡੀਜ਼ਲ ਇੰਜਣ ਨੂੰ ਖਿੱਚ ਕੇ ਦਿੱਲੀ ਲੈ ਕੇ ਜਾਵੇਗਾ। सर वैसे क्या प्रॉब्लम किस में आई है? मीडिया से हैं, क्या प्रॉब्लम क्या है बता दी प्लीज़, थोड़ा बता दो क्या प्रॉब्लम क्या है, बता दो क्या प्रॉब्लम क्या आई है।
क्या हुआ?
मीडिया से हैं, जी न्यूज़ से हैं, बता दो क्या प्रॉब्लम क्या है।
अरे ऐसी कोई प्रॉब्लम नहीं है भाई इसमें।
फिर भी वजह क्या रही है ट्रेन रुकने की?
तो वायर टूटा हो तो ऊपर का हाई टेंशन, बस इतना ही है।
अच्छा बस, अब कब तक चलने की उम्मीद है?
हाँ, बस। अभी इसका कोई कुछ कहा नहीं।
कोई अरेंजमेंट कर रहे हो अब?
नहीं, अरेंजमेंट चालू है सब।
क्या इंजन मंगवाया है कुछ? कितना टाइम में वैसे अप्रोक्सीमेटली?
आ जाएगा जल्दी से जल्दी।
हाँ, रेलवे बोर्ड की गाड़ी है, जल्दी से जल्दी हो जाएगा, सब लगे हुए हैं, आप चिंता मत कीजिए उसको।
कौन सी लोकेशन कौन सी है, कहाँ पे रुकी है जी?
दीवाना दीवाना।
कौन सी लोकेशन ये भी कौन सी लोकेशन है?
ये तो मैं नहीं बता पाऊँगा कहाँ रुकी है।
ड्राइवर से बता देंगे।
ये मैं मुझे भी नहीं पता है, उनको पता होगा लोकेशन।
आप स्टाफ से वहाँ से आए हो?
हाँ, नहीं नहीं नहीं, मैं वहाँ से नहीं।
कहाँ से हैं? ਹੁਣ ਇਹ ਟ੍ਰੇਨ ਨੂੰ ਚਲਾਉਣ ਦੇ ਲਈ ਜਿਹੜੀ ਆ ਡੀਜ਼ਲ ਇੰਜਨ ਜਿਹੜਾ ਆ ਇੱਥੇ ਪਹੁੰਚ ਰਿਹਾ, ਇਹਨੂੰ ਟੋਚਨ ਲਾਇਆ ਜਾਏਗਾ ਔਰ ਜਿਹੜੀ ਟ੍ਰੇਨ ਫਿਰ ਅੱਗੇ ਰਵਾਨਾ ਹੈਗੀ। ਸੋ Vande Bharat ਦੀ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ। Vande Bharat ਜਿਹੜੀ ਟ੍ਰੇਨ ਹੈ ਉਹਨੂੰ ਹੁਣ ਡੀਜ਼ਲ ਇੰਜਣ ਦੇ ਨਾਲ ਟੋਚਨ ਲਾ ਕੇ ਦਿੱਲੀ ਲਈ ਰਵਾਨਾ ਕੀਤਾ ਜਾਵੇਗਾ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਜਿਹੜਾ ਟੋਚਨ ਤੇ ਲਗਾਇਆ ਜਾਵੇਗਾ। ਸੋ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਕਿ ਕਿਵੇਂ ਜਿਹੜਾ ਟੋਚਨ ਜਿਹੜਾ ਲੱਗੇਗਾ ਔਰ ਇਹ ਟ੍ਰੇਨ ਜਿਹੜੀ ਆ ਫਿਰ ਇੱਥੋਂ ਰਵਾਨਾ ਹੋਵੇਗੀ। ਸੋ ਤਸਵੀਰਾਂ ਵੀ ਦੇਖਦੇ ਸਾਰੇ। ਸੋ ਟੋਚਨ ਲੱਗ ਰਿਹਾ ਜੀ, ਟੋਚਨ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ, ਟੋਚਨ ਲੱਗ ਰਿਹਾ ਆ ਔਰ ਟੋਚਨ ਦੀ ਜਿਹੜਾ ਪ੍ਰੋਸੈਸ ਆ ਉਹ ਕਰਨ ਤੋਂ ਬਾਅਦ 10-15 ਮਿੰਟ ਲੱਗਣ ਤੋਂ ਬਾਅਦ ਜਿਹੜੀ ਟ੍ਰੇਨ ਰਵਾਨਾ ਹੋਵੇਗੀ। ਲਗਭਗ 1 ਘੰਟਾ ਹੋ ਗਿਆ ਇੱਥੇ ਖੜ੍ਹੇ ਨੇ, ਕਿਉਂਕਿ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਵੀ 3-4 ਘੰਟੇ ਲੱਗਣੇ, ਪਰੰਤੂ ਇੱਥੋਂ ਜਿਹੜਾ ਆ ਅੱਗੇ ਸੋਨੀਪਤ ਤੋਂ ਜਿਹੜਾ ਇੰਜਣ ਹੈ, ਇਹ ਡੀਜ਼ਲ ਇੰਜਨ, ਉਹ ਇੱਥੋਂ ਮੰਗਵਾਇਆ ਗਿਆ। ਔਰ ਇਹ ਉਹ ਟ੍ਰੇਨ Vande Bharat ਦੀ ਗੱਲ ਕਰਦੇ ਹਾਂ ਜਿਹਦਾ ਸਫ਼ਰ ਲੋਕ ਬੜੇ ਚਾਵਾਂ ਨਾਲ ਕਰਦੇ ਕਿ ਇਹ ਫਾਸਟ ਟ੍ਰੇਨ ਹੈ, ਪਰ ਇਹ ਕੁਦਰਤੀ ਗੱਲ ਹੋਈ ਹੈ, ਇਹਦੇ ਵਿੱਚ ਵੈਸੇ ਆਪਾਂ ਕਹਿ ਨਹੀਂ ਸਕਦੇ ਕਿ ਕਿਸੇ ਦਾ ਕੋਈ ਕਸੂਰ ਹੈ, ਬੜੀ ਤੇਜ਼ ਆ ਰਹੀ ਸੀ। ਪਰੰਤੂ ਪਾਣੀਪਤ ਤੋਂ 10 ਕਿਲੋਮੀਟਰ ਅੱਗੇ ਜਾ ਕੇ ਇੱਕ ਵਾਇਰ ਜਿਹੜੀ ਇਲੈਕਟ੍ਰੀਸਿਟੀ ਵਾਇਰ ਜਿਹੜੀ ਵੱਡੀ ਪਾਵਰ ਜਿਹੜੀ ਡੀਆਰ, ਮੈਂ ਵੀ ਦੱਸਿਆ ਕਿ ਭਾਗਿਆਸ਼ਾਲੀ ਰਹੇ, ਗੁੱਡ ਲੱਕ ਸੀ ਕਿ ਕੋਈ ਵੱਡੀ ਵਾਰਦਾਤ ਨਹੀਂ ਹੋਈ, ਕਿ ਵੱਡਾ ਕੋਈ ਐਕਸੀਡੈਂਟ ਨਹੀਂ ਹੋਇਆ, ਕਿ ਜੇ ਅਗਰ ਕੋਈ ਇੱਦਾਂ ਦੀ ਵਾਇਰ ਟੁੱਟ ਕੇ ਡਿੱਗ ਜਾਂਦੀ ਤਾਂ ਟ੍ਰੇਨ ਦੇ ਵਿੱਚ ਜਿਹੜਾ ਸਰਕਟ ਆ ਸਕਦਾ ਸੀ, ਜਿਹਦੇ ਨਾਲ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਕੋਈ ਮੁਸ਼ਕਲ ਹੋ ਸਕਦਾ, ਇੰਜਣ ਦੇ ਵਿੱਚ ਕੋਈ ਨੁਕਸਾਨ ਹੋ ਸਕਦਾ। ਸੋ ਵਾਇਰ ਜਿਹੜੀ ਜੋੜ ਦਿੱਤੀ ਹੈ, ਟੋਚਨ ਲੱਗ ਗਿਆ। ਸੋ ਟ੍ਰੇਨ ਜਿਹੜੀ ਆ ਹੁਣ ਰਵਾਨਾ ਹੋਵੇਗੀ ਔਰ ਬਿਲਕੁਲ ਜਿਹੜੀ ਤਿਆਰੀ ਆ ਉਹ ਥੋੜ੍ਹੇ। ਸੋ Vande Bharat ਨੂੰ ਹੁਣ ਜਿਹੜਾ ਆ ਡੀਜ਼ਲ ਇੰਜਣ ਦੇ ਵਿੱਚ ਜਿਹੜੀ ਆ ਉਹਨੂੰ ਲਗਾ ਦਿੱਤਾ ਗਿਆ ਆ। ਹੁਣ ਜਿਹੜਾ ਡੀਜ਼ਲ ਇੰਜਣ ਨੂੰ ਖਿੱਚ ਕੇ ਦਿੱਲੀ ਲੈ ਕੇ ਜਾਵੇਗਾ।